ਮੋਹਾਲੀ ਦੇ ਵਿੱਚ ਬਿਲਡਿੰਗ ਢਹਿ ਢੇਰੀ ਹੋਣ ਤੋਂ ਬਾਅਦ ਹੁਣ Chandigarh ਦੇ ਵਿੱਚ ਵੀ ਕੁਝ ਅਜਿਹਾ ਹੀ ਮੰਜ਼ਰ ਦੇਖਣ ਨੂੰ ਮਿਲਿਆ। ਮੌਕੇ ਉੱਤੇ ਪ੍ਰਤੱਖਦਰਸ਼ੀ ਜਿਨ੍ਹਾਂ ਨੇ ਦੱਸਿਆ ਕਿ ਧਮਾਕੇ ਵਰਗੀ ਆਵਾਜ਼ ਆਉਂਦੀ ਹੈ, ਜਦੋਂ ਦੇਖਿਆ ਜਾਂਦਾ ਹੈ ਤਾਂ ਬਿਲਡਿੰਗ ਜੋ ਹੈ ਉਹ ਢਹਿ ਢੇਰੀ ਹੋ ਜਾਂਦੀ ਹੈ। ਹਾਲਾਂਕਿ ਇਸ ਦੇ ਵਿੱਚ ਦੱਸਿਆ ਇਹ ਜਾ ਰਿਹਾ ਕਿ ਜਦੋਂ ਇਹ ਹਾਦਸਾ ਹੁੰਦਾ ਹੈ ਤਾਂ ਮੌਕੇ ਤੇ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਕਿਉਂਕਿ ਇੱਕੋ ਦਮ ਧਮਾਕੇ ਵਰਗੀ ਆਵਾਜ਼ ਲੋਕਾਂ ਨੂੰ ਸੁਣਾਈ ਦਿੰਦੀ ਹੈ, ਜਿਵੇਂ ਕੋਈ ਬਲਾਸਟ ਹੋਇਆ ਹੋਵੇ। ਅਜਿਹੇ ਦੇ ਵਿੱਚ ਮੌਕੇ ਉੱਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਇਕੱਠੇ ਹੋ ਜਾਂਦੇ ਨੇ। ਪਹਿਲਾਂ ਤਾਂ ਇਹ ਕੋਸ਼ਿਸ਼ਾਂ ਹੁੰਦੀਆਂ ਨੇ ਕਿ ਪਤਾ ਲੱਗ ਸਕੇ ਕੋਈ ਇਸ ਦੇ ਵਿੱਚ ਜ਼ਖਮੀ ਤਾਂ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਤਾਂ ਸੈਕਟਰ 17 ਦੇ ਵਿੱਚ ਸਵੇਰੇ 7 ਵਜੇ ਇੱਕ ਬਹੁ ਮੰਜ਼ਲਾ ਇਮਾਰਤ ਜੋ ਹੈ ਡਿੱਗ ਗਈ ਹੈ। ਜੋ ਮੌਕੇ ਤੇ ਲੋਕ ਮੌਜੂਦ ਸੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇਹ ਬਿਲਡਿੰਗ 5 ਮੰਜ਼ਲਾ ਸੀ, ਜੋ ਕਿ ਖਾਲੀ ਪਈ ਹੋਈ ਸੀ ਕਾਫੀ ਸਮੇਂ ਤੋਂ। ਹਾਲਾਂਕਿ ਇਸ ਹਾਦਸੇ ਦੇ ਵਿੱਚ ਫਿਲਹਾਲ ਤੱਕ ਜਾਨੀ ਨੁਕਸਾਨ ਦੀ ਕੋਈ ਵੀ ਖਬਰ ਸਾਹਮਣੇ ਨਹੀਂ ਆਈ ਹੈ। ਪ੍ਰਸ਼ਾਸਨਿਕ ਅਧਿਕਾਰੀ ਖੁਦ ਮੌਕੇ ਤੇ ਮੌਜੂਦ ਨੇ। ਡੀਸੀ ਦਫ਼ਤਰ ਅਤੇ ਮਸ਼ਹੂਰ ਸ਼ੋਰੂਮ ਨੇੜੇ ਸਥਿਤ ਇਹ ਬਿਲਡਿੰਗ ਜੋ ਹੈਗੀ ਢਹਿ ਢੇਰੀ ਹੋਈ ਹੈ। ਜਾਣਕਾਰੀ ਮੁਤਾਬਕ ਇਹ ਵੀ ਦੱਸਿਆ ਜਾ ਰਿਹਾ ਹੈ ਕਿ 1970 ਦੇ ਆਸ-ਪਾਸ ਇਹ ਜਿਹੜੀ ਬਿਲਡਿੰਗ ਹੈਗੀ ਬਣੀ ਸੀ, ਇਸ ਨੂੰ ਅਸੁਰੱਖਿਅਤ ਵੀ ਐਲਾਨਿਆ ਗਿਆ ਸੀ। ਤਾਂ ਇਹ ਇਮਾਰਤ ਜੋ ਹੈ ਸ਼ਹਿਰ ਦੇ ਪ੍ਰਮੁੱਖ ਸਥਾਨਾਂ ਉੱਤੇ ਸਥਿਤ ਹੈ, ਸੈਕਟਰ 17 ਦੇ ਵਿੱਚ ਸਥਿਤ ਹੈ, ਜਿੱਥੇ ਕਿ ਇਹ ਹਾਦਸਾ ਹੋਇਆ। ਲੋਕਾਂ ਦੇ ਮੁਤਾਬਕ ਜੋ ਹੈ ਇਹ ਇਮਾਰਤ ਜਦੋਂ ਡਿੱਗੀ ਸੀ ਤਾਂ ਉਹਨਾਂ ਨੂੰ ਐ ਲੱਗਿਆ ਕਿ ਕੋਈ ਬਲਾਸਟ ਹੋਇਆ, ਜਿਸ ਤੋਂ ਬਾਅਦ ਮੌਕੇ ਉਤੇ ਦਹਿਸ਼ਤ ਫੈਲ ਗਈ ਸੀ। ਲੋਕ ਡਰਨ ਲੱਗ ਗਏ ਸੀ ਕਿ ਆਖਰ ਇਹ ਹੋਇਆ ਕੀ, ਬਲਾਸਟ ਹੋਇਆ, ਕਿਵੇਂ ਹੋਇਆ, ਕਿੱਥੇ ਹੋਇਆ। ਲੋਕ ਪਰੇਸ਼ਾਨ ਹੋ ਗਏ ਸੀ। ਤਾਂ ਪ੍ਰਸ਼ਾਸਨ ਨੇ ਇਮਾਰਤ ਨੂੰ ਸੀਲ ਕਰ ਦਿੱਤਾ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਇਮਾਰਤ ਦੇ ਵਿੱਚ ਕਰੀਬ 2 ਮਹੀਨਿਆਂ ਤੋਂ ਉਸਾਰੀ ਦਾ ਕੰਮ ਚੱਲ ਰਿਹਾ ਸੀ। ਇਸ ਕਾਰਨ ਇਮਾਰਤ ਦੇ ਵਿੱਚ ਤਰੇੜਾਂ ਵੀ ਆ ਗਈਆਂ ਸਨ। ਮਾਮਲਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਆਉਂਦੇ ਹੀ 27 ਦਸੰਬਰ ਨੂੰ ਇਮਾਰਤ ਨੂੰ ਸੀਲ ਕਰ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਸੀਲ ਕਰਨ ਤੋਂ ਬਾਅਦ ਜਿਹੜੇ ਠੇਕੇਦਾਰ ਨੇ ਉਹ ਫਰਾਰ ਹੋ ਗਏ ਸੀ। ਇਸ ਦੇ ਵਿੱਚ ਜੋ ਆਸ-ਪਾਸ ਦੇ ਜੋ ਦੁਕਾਨਦਾਰ ਹੈਗੇ, ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੋ ਮੁਰੰਮਤ ਹੋਈ ਸੀ ਉਸ ਸਮੇਂ ਉਚਿਤ ਕਦਮ ਨਹੀਂ ਚੁੱਕੇ ਗਏ। ਇਸ ਇਮਾਰਤ ਦੇ ਕਾਰਨ ਉਹਨਾਂ ਦੀਆਂ ਇਮਾਰਤਾਂ ਵੀ ਨੁਕਸਾਨੀਆਂ ਗਈਆਂ ਨੇ, ਯਾਨੀ ਨੁਕਸਾਨ ਕਾਫੀ ਹੱਦ ਤੱਕ ਪਹੁੰਚਿਆ। ਨੇੜਲੇ ਇਮਾਰਤ ਦੇ ਮਾਲਕ ਕਮਲਜੀਤ ਸਿੰਘ ਸਿੱਧੂ ਜੋ ਨੇ, ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਪਹਿਲਾਂ ਸਾਬਕਾ ਕੇਂਦਰੀ ਮੰਤਰੀ ਹਰਮੋਹਨ ਧਵਨ ਦਾ ਮਹਿਫਿਲ ਹੋਟਲ ਇਸ ਇਮਾਰਤ ਦੇ ਵਿੱਚ ਚੱਲਦਾ ਸੀ। ਇਸ ਤੋਂ ਬਾਅਦ ਇਹ ਇਮਾਰਤ ਮਾਲਾਬਾਰ ਜਵੈਲਰ ਨੇ ਕਿਰਾਏ ਤੇ ਲੈ ਲਈ ਸੀ। ਉਹ ਇੱਥੇ ਬੇਸਮੈਂਟ ਦੇ ਵਿੱਚ ਮੁਰੰਮਤ ਦਾ ਕੰਮ ਕਰਵਾ ਰਿਹਾ ਸੀ। ਇਸ ਦੌਰਾਨ ਇਮਾਰਤ ਦੇ ਖੰਭਿਆਂ ਦੇ ਵਿੱਚ ਤਰੇੜਾਂ ਆ ਗਈਆਂ। ਇਸ ਤੋਂ ਬਾਅਦ ਸਾਡੇ ਕਰਮਚਾਰੀ ਵੀ ਪੂਰੀ ਤਰ੍ਹਾਂ ਬਾਹਰ ਜਿਹੜੇ ਹੈਗੇ ਆ ਗਏ ਸੀ। ਹੁਣ ਉਹਨਾਂ ਨੇ ਉਹ ਸਾਰੀ ਇੰਜੀਨੀਅਰਾਂ ਨੂੰ ਆਪਣੀ ਇਮਾਰਤ ਦਾ ਮੁਲਾਂਕਣ ਕਰਵਾਉਣ ਦੇ ਲਈ ਬੁਲਾਇਆ ਹੋਇਆ ਸੀ। ਤਾਂ ਅਜਿਹੇ ਦੇ ਵਿੱਚ ਵੱਡੀ ਖਬਰ ਤੇ ਇਸ ਦੇ ਵਿੱਚ ਗਣੀਮਤ ਇਹ ਰਹੀ ਕਿ ਜਿਸ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਹਾਦਸਾ ਹੋਇਆ ਸੀ, ਭਾਜੜਾਂ ਪਈਆਂ ਸਨ, ਮੌਤਾਂ ਹੋਈਆਂ ਸਨ, ਤਾਂ ਇੱਥੇ ਉਹ ਚੀਜ਼ਾਂ ਨਹੀਂ ਹੋਈਆਂ ਕਿਉਂਕਿ ਇੱਥੇ ਬਚਾਅ ਹੋ ਗਿਆ, ਬਿਲਡਿੰਗ ਖਾਲੀ ਸੀ। ਸਮਾਂ ਸਵੇਰ ਦਾ ਸੀਗਾ ਜਦੋਂ ਇਹ ਬਿਲਡਿੰਗ ਜੋ ਹੈਗੀ ਕੋਲੈਪਸ ਹੁੰਦੀ ਹੈ। ਤਾਂ ਇਸ ਬਾਬਤ ਵਧੇਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਚਰਨ ਕਮਲ ਸਿੰਘ ਮਾਨ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਜੀ ਚਰਨ, ਤੁਹਾਡੇ ਕੋਲ ਕੀ ਕੁਝ ਜਾਣਕਾਰੀ ਹੈ?
ਕਵਿਤਾ, ਇਹ ਸੈਕਟਰ Chandigarh ਦੇ ਸੈਕਟਰ 17 ਦੇ ਵਿੱਚ ਸਵੇਰੇ 7 ਵਜੇ ਇੱਕ ਧਮਾਕਾ ਟਾਈਪ ਮਤਲਬ ਕਹਿ ਸਕਦੇ ਹਾਂ ਆਪਾਂ ਹੋਇਆ।
ਜੀ
ਇੱਕ 5 ਮੰਜ਼ਿਲਾ ਜਿਹੜੀ ਇਮਾਰਤ ਹੈ ਉਹ ਢਹਿ ਢੇਰੀ ਹੋ ਗਈ ਹੈ ਤੇ ਉੱਥੇ ਮੌਜੂਦ ਲੋਕਾਂ ਨੇ ਦੱਸਿਆ ਵੀ ਇਹ 1970 ਦੇ ਆਸ-ਪਾਸ ਦੀ ਬਣੀ ਹੋਈ ਇਮਾਰਤ ਸੀ।
ਹੂੰ ਜੀ
ਹਾਲਾਂਕਿ ਗਨੀਮਤ ਕਵਿਤਾ ਇਹ ਰਹੀ ਹੈ ਕਿਸੇ ਦਾ ਵੀ ਜਾਨੀ ਨੁਕਸਾਨ ਇੱਥੇ ਇਹ ਜਿਹੜੀ ਇਮਾਰਤ ਡਿੱਗਣ ਦੇ ਨਾਲ ਨਹੀਂ ਹੋਇਆ, ਪਰ ਮੌਕੇ ਤੇ ਮੌਜੂਦ ਲੋਕਾਂ ਨੇ ਇਹ ਜ਼ਰੂਰ ਦੱਸਿਆ ਵੀ 2 ਮਹੀਨੇ ਤੋਂ ਉਸਾਰੀ ਦਾ ਕੰਮ ਚੱਲ ਰਿਹਾ ਸੀ ਇਸ ਇਮਾਰਤ ਦੇ ਵਿੱਚ।
ਜੀ ਹੂੰ ਜੀ
ਸੋ ਕਿਤੇ ਨਾ ਕਿਤੇ ਤਰੇੜਾਂ ਆ ਗਈਆਂ ਉਹਦੇ ਕਾਰਨ, ਕਿਉਂਕਿ ਪੁਰਾਣੀ ਇਮਾਰਤ ਸੀਗੀ ਤੇ 27 ਦਸੰਬਰ ਨੂੰ ਇਹ ਇਮਾਰਤ ਨੂੰ ਸੀਲ ਕਰ ਦਿੱਤਾ ਗਿਆ ਸੀਗਾ, ਕਿਉਂਕਿ ਜਦੋਂ ਪਤਾ ਲੱਗਿਆ ਵੀ ਇਹ ਸੁਰੱਖਿਅਤ ਨਹੀਂ ਹੈਗੀ, ਸੋ ਪ੍ਰਸ਼ਾਸਨ ਨੇ ਕਦਮ ਚੁੱਕਦੇ ਹੋਏ ਇਹਨੂੰ ਸੀਲ ਕਰ ਦਿੱਤਾ ਸੀਗਾ।
ਹੂੰ ਹੂੰ
ਪਰ ਇਹਦੇ ਵਿੱਚ ਇੱਕ ਚੀਜ਼ ਹੈ ਵੀ ਚਲੋ ਆਪਾਂ ਇਹ ਸ਼ੁਕਰ ਮਨਾ ਸਕਦੇ ਹਾਂ ਵੀ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਮੋਹਾਲੀ ਦੇ ਵਿੱਚ ਵੀ 21 ਦਸੰਬਰ ਨੂੰ ਇੱਕ ਬਹੁ ਮੰਜ਼ਿਲਾ ਇਮਾਰਤ ਡਿੱਗੀ ਸੀ, ਤੁਹਾਨੂੰ ਯਾਦ ਹੋਵੇਗਾ।
ਜੀ
ਬੇਸਮੈਂਟ ਦੀ ਖੁਦਾਈ ਚੱਲ ਰਹੀ ਸੀਗੀ, ਉਹ ਇਮਾਰਤ ਡਿੱਗਣ ਦੇ ਨਾਲ ਇੱਕ ਹਿਮਾਚਲ ਦੀ ਲੜਕੀ ਤੇ ਇੱਕ ਅੰਬਾਲਾ ਦੇ ਨੌਜਵਾਨ ਦੀ ਮੌਤ ਹੋ ਗਈ ਸੀ।
ਜੀ ਜੀ ਹੂੰ
ਪਰ ਇਹਦੇ 'ਚ ਜਿਹੜੀ ਨੇੜਲੀ ਇਮਾਰਤ ਸੀਗੀ, ਕਮਲਜੀਤ ਸਿੰਘ ਸਿੱਧੂ ਨੇ ਦੱਸਿਆ ਕਿ ਇਹ ਪਹਿਲਾਂ ਇਮਾਰਤ ਸਾਬਕਾ ਕੇਂਦਰੀ ਮੰਤਰੀ ਹਰਮੋਹਨ ਧਵਨ ਦਾ ਇੱਥੇ ਇੱਕ ਮਹਿਫਲ ਹੋਟਲ ਚੱਲਦਾ ਹੁੰਦਾ ਸੀ।
ਜੀ
ਇਸ ਤੋਂ ਬਾਅਦ ਇਹ ਇਮਾਰਤ ਮਾਲਾਬਾਰ ਜਵੇਲਰ ਨੇ ਕਿਰਾਏ ਤੇ ਲੈ ਲਈ ਸੀ। ਸੋ ਬੇਸਮੈਂਟ ਦਾ ਕਿਤੇ ਨਾ ਕਿਤੇ ਇਹ ਇਮਾਰਤ ਦੇ ਵਿੱਚ ਜਿਹੜਾ ਉਹ ਕੰਮ ਚੱਲ ਰਿਹਾ ਸੀ, ਜਿਹਦੇ ਕਰਕੇ ਖੰਭਿਆਂ ਦੇ ਵਿੱਚ ਤਰੇੜਾਂ ਆ ਗਈਆਂ ਸੀ।
ਹੂੰ ਹੂੰ
ਸੋ ਕਿਤੇ ਨਾ ਕਿਤੇ ਇਹ ਸੇਫ ਨਹੀਂ ਸੀਗੀ ਇਮਾਰਤ ਤੇ ਅੱਜ ਸਵੇਰੇ 7 ਵਜੇ ਇਹ ਇਮਾਰਤ ਜਿਹੜੀ ਉਹ ਢਹਿ ਢੇਰੀ ਹੋ ਗਈ। ਇੱਕ ਵਾਰ ਤਾਂ ਲੋਕਾਂ ਦੇ ਵਿੱਚ ਬੜਾ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਜਦੋਂ ਇਹ ਇਮਾਰਤ ਕਵਿਤਾ ਡਿੱਗੀ ਹੈ ਤਾਂ ਐਵੇਂ ਲੱਗਿਆ ਜਿਵੇਂ ਕੋਈ ਬੰਬ ਬਲਾਸਟ ਜਾਂ ਕੋਈ ਧਮਾਕਾ ਵੱਡਾ ਹੋਇਆ ਹੁੰਦਾ।
ਜੀ ਹੂੰ
ਹਾਲਾਂਕਿ ਇੱਥੇ ਮੌਕੇ ਤੇ ਥਾਣਾ SHO Rohit ਵੀ ਪਹੁੰਚੇ, ਜਿਨ੍ਹਾਂ ਨੇ ਉਹਨਾਂ ਨੇ ਦੱਸਿਆ ਕਿ 100 ਨੰਬਰ ਤੇ ਫੋਨ ਆਇਆ ਸੀ, ਜਿਸ ਤੋਂ ਬਾਅਦ ਉਹ ਕਾਰਵਾਈ ਕਰਦੇ ਹੋਏ ਉਹਨਾਂ ਦੀ ਟੀਮ ਹੈ ਜਿਹੜੀ ਉਹ ਉੱਥੇ ਪਹੁੰਚ ਗਈ। ਉਸ ਤੋਂ ਬਾਅਦ ਇੱਕ ਚੀਜ਼ ਹੋਰ ਇਹਦੇ 'ਚ ਇੰਪੋਰਟੈਂਟ ਹੈ ਕਵਿਤਾ, ਠੇਕੇਦਾਰ ਜਿਹੜਾ ਉਹ ਫਰਾਰ ਹੋਇਆ ਹੋਇਆ।
ਫਰਾਰ ਦੱਸਿਆ ਜਾ ਰਿਹਾ ਜੀ।
ਉਹ ਕਹਿੰਦੇ ਇਹਦੀ ਜਾਂਚ ਕੀਤੀ ਜਾਊ, ਹਾਂਜੀ, ਜਾਂਚ ਕੀਤੀ ਜਾਊਗੀ ਤੇ ਜ਼ਰੂਰ ਦੇਖਿਆ ਜਾਊਗਾ ਵੀ ਇਹਦੇ ਵਿੱਚ ਕੀ ਲੋਕ ਜੁੜੇ ਹੋਏ ਸੀ ਜਾਂ ਕੋਈ ਕੁਤਾਹੀ ਤਾਂ ਨਹੀਂ ਵਰਤੀ ਗਈ ਜਿਹਦੇ ਕਰਕੇ ਇਮਾਰਤ ਢਹਿ ਢੇਰੀ ਹੋਈ ਹੈ। ਵੈਸੇ 1970 ਦੇ ਆਸ-ਪਾਸ ਦੀ ਇਹ ਇਮਾਰਤ ਦੱਸੀ ਜਾ ਰਹੀ ਹੈ। ਤੇ ਇੱਕ ਚੀਜ਼ ਮੈਂ ਹੋਰ ਆਪਣੇ ਦਰਸ਼ਕਾਂ ਨੂੰ ਕਵਿਤਾ ਦੱਸਣੀ ਚਾਹੂੰਗਾ, ਇਹੋ ਜਿਹੀਆਂ ਇਮਾਰਤਾਂ 1 ਤੋਂ 30 ਜਿਹੜੀਆਂ ਆਪਾਂ ਕਹਿ ਸਕਦੇ ਹਾਂ ਵਿਰਾਸਤੀ ਇਮਾਰਤਾਂ ਨੇ ਆਪਣੇ Chandigarh ਦੇ ਵਿੱਚ।
ਜੀ। ਹੂੰ ਹੂੰ ਹੂੰ
ਸੋ ਪ੍ਰਸ਼ਾਸਨ ਕਿਤੇ ਨਾ ਕਿਤੇ ਉਹਨਾਂ ਨੂੰ ਨਵੀਨੀਕਰਨ ਨੂੰ ਲੈ ਕੇ, ਉਹਨਾਂ ਨੂੰ ਨਵਾਂ ਬਣਾਉਣ ਦੇ ਲਈ ਜਿਹੜਾ ਉਹ ਸਖਤ ਕਦਮ ਚੁੱਕ ਰਿਹਾ। ਪਰ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ ਵੀ ਕੀ ਉਸ ਤਰੀਕੇ ਦੇ ਨਾਲ ਪ੍ਰਸ਼ਾਸਨ ਵੱਲੋਂ ਅਮਲੀ ਜਾਮਾ ਪਹਿਨਾਇਆ ਜਾਂਦਾ ਕਿ ਨਹੀਂ ਪਹਿਨਾਇਆ ਜਾਂਦਾ, ਕਿਉਂਕਿ ਬੜੀ ਦੁਖਦਾਈ ਘਟਨਾ 21 ਦਸੰਬਰ ਨੂੰ ਵਾਪਰੀ ਸੀ।
ਜੀ।
ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਇੱਕ ਨੌਜਵਾਨ ਤੇ ਇੱਕ ਲੜਕੀ ਜਿਹੜੀ ਕਿ ਹਿਮਾਚਲ ਦੀ ਰਹਿਣ ਵਾਲੀ ਸੀ, ਲੜਕਾ ਅੰਬਾਲੇ ਦਾ ਰਹਿਣ ਵਾਲਾ ਸੀ, ਉਹਨਾਂ ਦੀ ਮੌਤ ਹੋ ਗਈ ਸੀ।
ਹੂੰ ਹਾਂਜੀ। ਹੂੰ
ਤੇ ਇੱਕ ਚੀਜ਼ ਕਵਿਤਾ ਹੋਰ ਹੈ, ਇਹ ਇਮਾਰਤ ਡੀਸੀ ਦਫ਼ਤਰ ਤੇ ਸ਼ੋਰੂਮਸ ਦੇ ਵਿਚਕਾਰ ਸੀ।
ਹੂੰ ਜੀ।
ਜਿਹੜੀ ਇਹ ਇਮਾਰਤ 17 ਸੈਕਟਰ ਦੇ ਵਿੱਚ ਗਿਰੀ ਹੈ ਤੇ 5 ਮੰਜ਼ਿਲਾ ਇਮਾਰਤ ਸੀ, ਢਹਿ ਢੇਰੀ ਹੋ ਗਈ ਹੈ। ਲੋਕਾਂ ਦੇ ਵਿੱਚ ਬੜਾ ਇੱਕ ਤਰੀਕੇ ਦੇ ਨਾਲ ਦਹਿਸ਼ਤ ਦਾ ਮਾਹੌਲ ਜਿਹਾ ਜ਼ਰੂਰ ਦੇਖਣ ਨੂੰ ਮਿਲਿਆ, ਪਰ ਸ਼ੁਕਰ ਰਿਹਾ ਵਾਹਿਗੁਰੂ ਦਾ, ਗਨੀਮਤ ਰਹੀ ਵੀ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈਗਾ।
ਹੂੰ ਜੀ ਚਰਨ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਸਾਡੇ ਨਾਲ ਸਾਡੇ ਸਹਿਯੋਗੀ ਚਰਨ ਕਮਲ ਸਿੰਘ ਮਾਨ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ। ਹਾਲਾਂਕਿ ਗਨੀਮਤ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਸਵੇਰ ਦਾ ਸਮਾਂ ਸੀਗਾ, ਤੜਕੇ 7 ਵਜੇ ਜੋ ਹੈ ਇਹ ਹਾਦਸਾ ਵਾਪਰਦਾ, ਜਦੋਂ ਕਿ ਠੰਡ ਵੀ ਹੁੰਦੀ ਹੈ, ਕੋਹਰਾ ਵੀ ਹੁੰਦਾ, ਅਜਿਹੇ ਦੇ ਵਿੱਚ ਲੋਕ ਜਿਹੜੇ ਨੇ ਬਾਹਰ ਨਹੀਂ ਨਿਕਲਦੇ ਨੇ ਛੇਤੀ। ਤਾਂ ਗਣੀਮਤ ਹੈ ਕਿ ਕੋਈ ਵੱਡਾ ਹਾਦਸਾ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਸਵਾਲ ਜੋ ਹੈ ਹਾਲੇ ਵੀ ਖੜੇ ਹੁੰਦੇ ਨੇ ਕਿ ਆਖਰ ਜੋ Chandigarh ਦੀ ਮਸ਼ਹੂਰ ਜੋ ਥਾਂ ਤੇ ਇਹ ਬਿਲਡਿੰਗ ਸੀ, ਜਿਸ ਨੂੰ ਪਹਿਲਾਂ ਅਸੁਰੱਖਿਅਤ ਵੀ ਐਲਾਨਿਆ ਗਿਆ ਸੀ, ਪਹਿਲਾਂ ਸੀਲ ਕਰ ਦਿੱਤਾ ਗਿਆ ਸੀ, ਤਾਂ ਅਜਿਹੇ ਦੇ ਵਿੱਚ ਕਾਰਵਾਈ ਹਾਲੇ ਤੱਕ ਉਹਨਾਂ ਠੇਕੇਦਾਰਾਂ ਤੇ ਨਹੀਂ ਹੋਈ ਹੈ। ਇਹ ਜੋ ਪੁਲਿਸ ਮੌਕੇ ਤੇ ਪਹੁੰਚੀ ਹੈ, ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮਿੰਟਾਂ ਦੇ ਵਿੱਚ ਢਹਿ ਢੇਰੀ ਇਹ ਇਮਾਰਤ ਹੋ ਜਾਂਦੀ ਹੈ। ਜੋ ਤਸਵੀਰਾਂ ਅਸੀਂ ਮੌਕੇ ਦੀਆਂ ਤੁਹਾਨੂੰ ਤੁਹਾਡੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਬਿਲਡਿੰਗ ਪੂਰੀ ਦੀ ਪੂਰੀ ਢਹਿ ਢੇਰੀ ਹੋ ਜਾਂਦੀ ਹੈ। ਪੁਲਿਸ ਵੀ ਮੌਕੇ ਤੇ ਨਜ਼ਰ ਆ ਰਹੀ ਹੈ, ਮੌਕੇ ਤੇ ਲੋਕ ਵੀ ਖੜੇ ਹੋਏ ਨੇ, ਮੌਕੇ ਤੇ ਜਿਹੜੇ ਪ੍ਰਤੱਖਦਰਸ਼ੀ ਨੇ ਉਹਨਾਂ ਦੇ ਵੱਲੋਂ ਵੀ ਰੂਹ ਕੰਬਾਊ ਜੋ ਹਾਦਸਾ ਵਾਪਰਦਾ, ਹਰ ਕੋਈ ਉੱਥੇ ਡਰ ਜਾਂਦਾ ਹੈ ਕਿ ਆਖਰ ਬਲਾਸਟ ਵਾਲੀ ਕਿਹੜੀ ਚੀਜ਼ ਹੋਈ ਹੈ ਕਿ ਬਲਾਸਟ ਵਰਗੀ ਆਵਾਜ਼ ਆਈ ਹੈਗੀ। ਤੇ ਜਦੋਂ ਦੇਖਿਆ ਜਾਂਦਾ ਤਾਂ ਲੋਕ ਵੀ ਡਰ ਜਾਂਦੇ ਨੇ ਕਿ ਕਿਤੇ ਕੋਈ ਫਸਿਆ ਨਾ ਹੋਵੇ। ਪਰ ਗਣੀਮਤ ਇਹ ਹੈ ਕਿ ਇਹ ਬਿਲਡਿੰਗ 2 ਮਹੀਨਿਆਂ ਤੋਂ, ਕਾਫੀ ਸਮੇਂ ਤੋਂ ਜੋ ਹੈ ਬਿਲਡਿੰਗ ਬੰਦ ਸੀ, ਖਾਲੀ ਪਈ ਹੋਈ ਸੀ, ਕੋਈ ਵੀ ਵਿੱਚ ਨਹੀਂ ਸੀਗਾ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਨੋਟਿਸ ਦੇ ਵਿੱਚ ਮਾਲਕ ਨੂੰ ਇਮਾਰਤ ਖਾਲੀ ਕਰਨ ਅਤੇ ਨਵੀਂ ਇਮਾਰਤ ਦੇ ਹੱਕ ਦੇ ਵਿੱਚ ਪੁਰਾਣੀ ਵਿਗੜ ਰਹੀ ਉਸਾਰੀ ਨੂੰ ਵੀ ਜੋ ਹੈ ਢਾਉਣ ਦੇ ਲਈ ਕਦਮ ਚੁੱਕਣ ਦੀ ਹਦਾਇਤ ਕੀਤੀ ਗਈ ਸੀ। ਇਸ ਲਈ ਢਹਿ ਜਾਣ ਦੇ ਸਮੇਂ ਤੱਕ ਇਮਾਰਤ ਖਾਲੀ ਸੀ ਅਤੇ ਆਲੇ ਦੁਆਲੇ ਦੀਆਂ ਦੁਕਾਨਾਂ ਦੀ ਜੇਕਰ ਗੱਲ ਕਰ ਲਈਏ ਤਾਂ ਅਜਿਹੇ ਦੇ ਵਿੱਚ ਉਹ ਵੀ ਖਾਲੀ ਕਰ ਦਿੱਤਾ ਗਿਆ ਸੀ, ਜਿਸ ਦੇ ਕਾਰਨ ਕਿਸੇ ਵੀ ਜਾਨੀ ਜਾਂ ਸੰਪਤੀ ਦੇ ਨੁਕਸਾਨ ਤੋਂ ਬਚਾ ਰਿਹਾ ਹੈਗਾ। ਤਾਂ ਬਹੁਤ ਵੱਡੀ ਅਣਹੋਣੀ ਜੋ ਹੈ ਵਾਪਰ ਸਕਦੀ ਸੀ, ਵੱਡਾ ਸਾਰਾ ਜਿਹੜਾ ਨੁਕਸਾਨ ਹੈਗਾ ਹੋ ਸਕਦਾ ਸੀ, ਕਿਉਂਕਿ ਜਿਸ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਹਾਦਸਾ ਹੁੰਦਾ ਹੈ, ਭਾਜੜਾਂ ਪੈ ਜਾਂਦੀਆਂ ਨੇ, ਉਸ ਦੇ ਵਿੱਚ ਮੌਤਾਂ ਵੀ ਹੁੰਦੀਆਂ ਨੇ। ਤਾਂ ਆਖਰ Chandigarh ਦੇ ਵਿੱਚ ਮੌਕੇ ਉੱਤੇ ਫਿਲਹਾਲ ਕਿਹੋ ਜਿਹੀ ਸਥਿਤੀ ਬਣੀ ਹੋਈ ਹੈ, ਸੈਕਟਰ 17 ਦੇ ਵਿੱਚ ਸਥਿਤੀ ਕੀ ਹੈ, ਇਸ ਮੁਤਲਕ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪਰਵਿੰਦਰ ਕੁਮਾਰ ਸਾਡੇ ਨਾਲ ਜੁੜ ਗਏ ਨੇ। ਜੀ ਪਰਵਿੰਦਰ, ਕੀ ਕੁਝ ਸਥਿਤੀ ਹੈ?
ਕਵਿਤਾ, ਜੋ ਇਹ ਬਿਲਡਿੰਗ ਡਿੱਗੀ ਹੈਗੀ ਹੈ, ਕਾਫੀ ਪੁਰਾਣੀ ਦੱਸੀ ਜਾ ਰਹੀ ਹੈ। 1970 ਦੇ ਲਗਭਗ ਇਹ ਜਿਹੜੀ ਕਿ ਬਿਲਡਿੰਗ ਬਣੀ ਸੀਗੀ, 5 ਮੰਜ਼ਿਲਾ ਇਮਾਰਤ ਸੀਗੀ ਇਹ।
ਹੂੰ
ਤੇ ਦੱਸਿਆ ਜਾ ਰਿਹਾ ਕਿ ਇਸ ਦੇ ਜਿਹੜੇ ਕਿ ਪਿੱਲਰਸ ਦੇ ਵਿੱਚ ਨਾ ਕੁਝ ਦਰਾਰਾਂ ਆ ਗਈਆਂ ਸੀ, ਉਸ ਨੂੰ ਫਿਲਿੰਗ ਦਾ ਜਿਹੜਾ ਕਿ ਕੰਮ ਉਹ ਚੱਲ ਰਿਹਾ ਸੀ।
ਹੂੰ
ਪਰ ਕੁਝ ਸਮਾਂ ਪਹਿਲਾਂ ਜਿਹੜਾ ਕੀ ਹੈ ਉਹ ਇੱਕ ਹਿਲਜੁਲ ਜਿਹੀ ਹੁੰਦੀ ਹੈ, ਜਿਸ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਇਸ ਬਿਲਡਿੰਗ ਨੂੰ ਸੀਲ ਕਰ ਦਿੱਤਾ ਗਿਆ ਸੀ।
ਹੂੰ
ਤੇ ਅੱਜ ਜਿਹੜਾ ਕੀ ਹੈ ਉਹ ਸੀਲ ਕੀਤੀ ਹੋਈ ਬਿਲਡਿੰਗ ਅਚਾਨਕ ਤਾਸ਼ ਦੇ ਪੱਤਿਆਂ ਦੇ ਵਾਂਗੂ ਡਿੱਗੀ ਹੈਗੀ ਆ। ਪਰ ਇਸੇ ਦੌਰਾਨ ਜਿਹੜੀ ਕੀ ਹੈ ਬਿਲਡਿੰਗ ਤਾਂ ਡਿੱਗੀ ਹੈ, ਪਰ ਜਿਹੜੀਆਂ ਨਾਲ ਲੱਗਦੇ ਇਮਾਰਤਾਂ ਨੇ ਉਹਨਾਂ ਲਈ ਵੀ ਖਤਰਾ ਖੜਾ ਹੋ ਗਿਆ, ਕਿਉਂਕਿ ਜਦੋਂ ਅਸੀਂ ਮੌਕੇ ਦੇ ਉੱਪਰ ਟੀਮ ਲੈ ਕੇ ਪਹੁੰਚੇ ਹੈਗੇ ਆ ਤਾਂ ਦੇਖਿਆ ਕਿ ਜਿਹੜੀ ਕਿ ਨਾਲ ਦੀ ਬਿਲਡਿੰਗ ਨੂੰ ਵੀ ਪਿੱਲਰ ਲੱਗਦੇ ਹੋਏ ਨੇ, ਉਹ ਵੀ ਕਮਜ਼ੋਰ ਹੋ ਚੁੱਕੇ ਨੇ।
ਹੂੰ ਹੂੰ ਜੀ ਹੂੰ
ਉਹਨਾਂ ਦਾ ਵੀ ਜਿਹੜਾ ਕੀ ਹੈ ਕੰਕਰੀਟ ਹੈਗਾ ਉਹ ਕਈ ਕਈ ਜਗ੍ਹਾ ਤੋਂ ਟੁੱਟ ਚੁੱਕਿਆ ਹੈਗਾ। ਸੋ ਇੱਕ ਵੱਡਾ ਜਿਹੜਾ ਖਤਰਾ ਉਹ ਨਾਲ ਦੀਆਂ ਜਿਹੜੀਆਂ ਕਿ 3 ਤੋਂ 4 ਇਮਾਰਤਾਂ ਨੇ ਉਹਨਾਂ ਨੂੰ ਵੀ ਹੋ ਗਿਆ, ਜਿਸ ਕਰਕੇ ਉਹਨਾਂ ਨੂੰ ਵੀ ਖਾਲੀ ਕਰਵਾ ਦਿੱਤਾ ਗਿਆ।
ਹੂੰ
ਸੋ ਕਿਸੇ ਵੀ ਸਮੇਂ ਜਿਹੜੀ ਕਿ ਨਾਲ ਦੀ ਇਮਾਰਤਾਂ ਨੂੰ ਵੀ ਕੋਈ ਨਾ ਕੋਈ ਨੁਕਸਾਨ ਪਹੁੰਚ ਸਕਦਾ ਹੈਗਾ, ਇਸ ਕਰਕੇ ਇਹਤਿਆਤ ਦੇ ਤੌਰ ਤੇ ਪੂਰੇ ਜਿਹੜੇ ਕਿ ਏਰੀਏ ਨੂੰ ਨਾ ਸੀਲ ਕੀਤਾ ਗਿਆ ਹੈ।
ਜੀ, ਤਾਂ ਮੌਕੇ ਤੇ ਪ੍ਰਸ਼ਾਸਨ ਵੀ ਮੌਜੂਦ ਹੈ। 27 ਦਸੰਬਰ ਨੂੰ ਦੱਸਿਆ ਜਾ ਰਿਹਾ ਕਿ ਇਸ ਬਿਲਡਿੰਗ ਨੂੰ ਸੀਲ ਕਰ ਦਿੱਤਾ ਗਿਆ ਸੀ ਜਦੋਂ ਸਾਰੇ ਦਾ ਕੰਮ ਕੀਤਾ ਜਾ ਰਿਹਾ ਸੀ। ਠੇਕੇਦਾਰ ਫਰਾਰ ਹੈ। ਕਾਰਵਾਈ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ, ਪ੍ਰਸ਼ਾਸਨ ਦਾ ਕੀ ਕਹਿਣਾ?
ਬਾਕੀ ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ,
ਜੀ।
ਨਹੀਂ, ਹਾਲੇ ਤੱਕ ਕੋਈ ਕਿਸੇ ਦੇ ਉੱਪਰ ਕੋਈ ਕਾਰਵਾਈ ਤਾਂ ਨਹੀਂ ਹੋਈ। ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ, ਸਹੀ ਹੈ ਕਿ 27 ਦਸੰਬਰ ਨੂੰ ਇਸ ਬਿਲਡਿੰਗ ਨੂੰ ਸੀਲ ਕੀਤਾ ਗਿਆ ਸੀ, ਪਰ ਉਸੇ ਦੌਰਾਨ ਹੀ ਜਿਹੜਾ ਕੀ ਹੈ ਜਦੋਂ ਸੀਲ ਕਰਨ ਤੋਂ ਪਹਿਲਾਂ ਜਿਹੜਾ ਕਿ ਹੈਗਾ ਬਿਲਡਿੰਗ ਦੇ ਵਿੱਚ ਹਿਲਜੁਲ ਹੋਈ ਸੀ। ਜੋ ਆਸ-ਪਾਸ ਦੇ ਜਿਹੜੇ ਕਿ ਬਿਲਡਿੰਗ ਦੇ ਵਿੱਚ ਰਹਿੰਦੇ ਹੋਏ ਲੋਕ ਹੈ, ਉਹਨਾਂ ਦੇ ਕਹਿਣ ਦੇ ਮੁਤਾਬਕ ਜਦੋਂ 27 ਦਸੰਬਰ ਤੋਂ ਪਹਿਲਾਂ ਜਿਹੜੀ ਕਿ ਬਿਲਡਿੰਗ ਦੇ ਵਿੱਚ ਥੋੜੀ ਹਿਲਜੁਲ ਦੇਖੀ ਗਈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਇਸ ਬਿਲਡਿੰਗ ਨੂੰ ਸੀਲ ਕੀਤਾ ਸੀ।
ਜੀ ਜੀ ਹੂੰ
ਤਾਂ ਉਸ ਤੋਂ ਬਾਅਦ ਜਿਹੜਾ ਕਿ ਠੇਕੇਦਾਰ ਹੈ ਉਹ ਮੌਕੇ ਤੋਂ ਫਰਾਰ ਹੈ, ਜਿਸ ਦੀ ਹਾਲਾਂਕਿ ਭਾਲ ਤਾਂ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਜਿਹੜੀ ਕੀ ਹੈ ਆਫੀਸ਼ੀਅਲੀ ਤੌਰ ਤੇ ਇਹ ਨਹੀਂ ਦੱਸਿਆ ਗਿਆ ਕਿ ਕਿਸ ਦੇ ਖਿਲਾਫ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਸਾਡੇ ਨਾਲ ਪਰਵਿੰਦਰ ਕੁਮਾਰ, ਸਾਡੇ ਸਹਿਯੋਗੀ, ਜੋ ਮੌਕੇ ਤੇ ਮੌਜੂਦ ਨੇ, ਕਿਹੋ ਜਿਹੀ ਸਥਿਤੀ ਹੈ ਉਸ ਦਾ ਜਾਇਜ਼ਾ ਲੈ ਰਹੇ ਨੇ। ਹਾਲਾਂਕਿ ਜੋ ਪ੍ਰਤੱਖਦਰਸ਼ੀ ਨੇ ਉਹਨਾਂ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ ਹੈਗਾ ਕਿ ਜਦੋਂ ਇਹ ਹਾਦਸਾ ਹੁੰਦਾ ਹੈ, ਮੌਕੇ ਤੇ ਉਹ ਸਾਰੇ ਮੌਜੂਦ ਹੁੰਦੇ ਨੇ। ਪ੍ਰਤੱਖਦਰਸ਼ੀ ਜੋ ਮੌਕੇ ਤੇ ਕੰਮ ਦੇ ਲਈ ਜਾਂ ਹੋਰ ਕਿਸੇ ਚੀਜ਼ ਦੇ ਲਈ ਮੌਕੇ ਤੇ ਮੌਜੂਦ ਹੁੰਦੇ ਨੇ, 7 ਵਜੇ ਤਾਂ ਇੱਕ ਬਲਾਸਟ ਵਰਗੀ ਆਵਾਜ਼ ਉਹਨਾਂ ਨੂੰ ਸੁਣਾਈ ਦਿੰਦੀ ਹੈ। ਜਦੋਂ ਜਿੱਥੋਂ ਦੀ ਆਵਾਜ਼ ਆਈ ਹੁੰਦੀ ਹੈ ਉੱਥੇ ਜਾ ਕੇ ਦੇਖਦੇ ਨੇ ਤਾਂ ਬਿਲਡਿੰਗ ਜੋ ਹੈਗੀ 5 ਮੰਜ਼ਿਲਾ ਉਹ ਢਹਿ ਢੇਰੀ ਹੋ ਜਾਂਦੀ ਹੈ, ਜਿਸ ਨੂੰ ਲੈ ਕੇ ਜਾਣਕਾਰੀ ਦਿੱਤੀ ਗਈ ਹੈ ਕਿ 27 ਦਸੰਬਰ ਨੂੰ ਇਸ ਨੂੰ ਸੀਲ ਕਰ ਦਿੱਤਾ ਗਿਆ ਸੀ। ਉਦੋਂ ਜਦੋਂ ਉਸਾਰੀ ਦਾ ਕੰਮ ਕੀਤਾ ਜਾ ਰਿਹਾ ਸੀ, ਤਰੇੜਾਂ ਪੈ ਗਈਆਂ ਸੀ ਤੇ ਆਸ-ਪਾਸ ਦੇ ਲੋਕਾਂ ਦੇ ਵੱਲੋਂ ਵੀ ਸ਼ਿਕਾਇਤ ਜਿਹੜੀ ਹੈਗੀ ਦਿੱਤੀ ਗਈ ਸੀ, ਤਾਂ ਪ੍ਰਸ਼ਾਸਨ ਨੇ ਸੀਲ ਕਰ ਦਿੱਤਾ ਸੀ। ਉਸ ਤੋਂ ਬਾਅਦ ਅੱਜ 7 ਵਜੇ ਵੱਡਾ ਹਾਦਸਾ।